ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਵੱਡੀ ਮੁਹਿੰਮ ਦੌਰਾਨ ਅੱਜ ਗਿਆਸਪੁਰ ਜ਼ਿਲ੍ਹਾ ਲੁਧਿਆਣਾ ਵਿਖੇ ਤਾਇਨਾਤ ਮਾਲ ਪਟਵਾਰੀ ਚਮਕੌਰ ਸਿੰਘ ਦੇ ਕਰਿੰਦੇ ਅਸ਼ੋਕ ਕੁਮਾਰ ਨੂੰ 6000 ਰੁਪਏ ਦੀ ਰਿਸ਼ਵਤ ਲੈਂਦਿਆਂ ਰंगे ਹੱਥੀ ਕਾਬੂ ਕੀਤਾ। ਇਸ ਕੇਸ ਵਿੱਚ ਮੌਕੇ ਤੇ ਫਰਾਰ ਹੋਏ ਪਟਵਾਰੀ ਰਿਸ਼ਵਤਖੋਰੀ ਦਾ ਮਾਮਲਾ ਦਰਜ ਕੀਤਾ ਗਿਆ ਹੈ। ਇਹ ਜੀ ਆਪਣੇ ਰਕੇਸ਼ ਕੁਮਾਰ ਹੈਗੇ ਨੇ ਕੋਹਾੜੇ ਤੋਂ ਵੀ ਅੱਜ ਸਵੇਰ ਸਾਡੇ ਆਫਿਸ ਵਿੱਚ ਆਏ ਸੀ ਬਿਜ਼ਨਸ ਬਿਊਰੋ ਰੇਂਜ ਲੁਧਿਆਣਾ ਔਰ ਇਹਨਾਂ ਨੇ ਦੱਸਿਆ ਸੀ ਵੀ ਉੱਥੇ 75 ਗਜ ਦਾ ਇਹਨਾਂ ਨੇ ਪਲਾਟ ਲਿਆ ਸੀਗਾ ਮਈ 2023 ਵਿੱਚ 315 ਨੰਬਰ ਦੀ ਰਜਿਸਟਰੀ ਹੋਈ ਸੀ ਔਰ ਉਹਦੇ ਵਿੱਚ ਇੰਤਕਾਲ ਅਜੇ ਤੱਕ ਨਹੀਂ ਹੋਇਆ ਸੀਗਾ ਇਹਨਾਂ ਨੂੰ ਫਿਰ ਇੰਤਕਾਲ ਦੀ ਲੋੜ ਸੀ ਔਰ ਇਹਨਾਂ ਨੇ ਉੱਥੇ ਜਾ ਕੇ ਪਟਵਾਰਖਾਨਾ ਜਿਹੜਾ ਗਿਆਸਪੁਰਾ ਉੱਥੇ ਗਏ ਉੱਥੇ ਜਿਹੜਾ ਪਟਵਾਰੀ ਚਮਕੌਰ ਸਿੰਘ ਆ ਉਹਨਾਂ ਨੇ ਇਹਦੇ ਕੋਲ ਭੇਜਤਾ ਇਹਨੂੰ ਸ਼ੋਕਮਾਰ ਜਿਹੜਾ ਇਹਨਾਂ ਨੇ ਪ੍ਰਾਈਵੇਟ ਬੰਦਾ ਰੱਖਿਆ ਹੋਇਆ ਹੈ ਜਿਹੜੇ ਵੀ ਇਲੀਗਲ ਨੇ ਜਿਹੜੇ ਅੱਜਕੱਲ ਇਹ ਨਾਲ ਲਾਏ ਹੋਏ ਨੇ ਇਹ ਫਿਰ ਜਿਹੜਾ ਸ਼ੋਕਮਾਰ ਕਰਿੰਦਾ ਹੈਗਾ ਪਟਵਾਰੀ ਦਾ ਇਹਨੇ ਕਿਹਾ ਵੀ ਉਹਨਾਂ ਨੇ ਕਿਹਾ ਮੈਨੂੰ ਇੱਕ ਤਾਂ ਇਹਦਾ ਇੰਤਕਾਲ ਚਾਹੀਦਾ ਔਰ ਮੈਨੂੰ 30 ਸਾਲਾਂ ਦੀਆਂ ਫਰਦਾਂ ਚਾਹੀਦੀਆਂ ਤੇ ਇਹਨੇ ਕਿਹਾ ਜੀ ਤੁਹਾਡਾ 6000 ਰੁਪਏ ਲੱਗੇਗਾ ਔਰ ਤੁਹਾਨੂੰ ਤੁਹਾਡਾ ਕੰਮ ਹੋ ਜਾਏਗਾ ਕੰਪਲੇਨੈਂਟ ਦਾ ਕਹਿਣਾ ਸੀ ਮੈਂ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦਾ ਸੀ ਉਸ ਕਰਕੇ ਉਹਨਾਂ ਨੇ ਸਾਨੂੰ ਅਪਰੋਚ ਕੀਤੀ ਔਰ ਕੱਲ ਦੀ ਗੱਲ ਹੀ ਹੈ ਕੱਲ ਕਿਤੇ ਉਹ 11 ਤਰੀਕ ਨੂੰ ਉੱਥੇ ਗਿਆ ਸੀ ਅੱਜ ਸਾਡੇ ਕੋ ਆ ਗਿਆ ਔਰ ਸਵੇਰੇ ਫੇ ਅਸੀਂ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ ਇਹਨਾਂ ਨੂੰ ਜਿਹੜਾ ਅਸ਼ੋਕ ਕੁਮਾਰ ਕਰਿੰਦਾ ਹੈਗਾ ਪਟਵਾਰੀ ਦਾ ਇਹਨੂੰ ਗਿਆਸਰ ਪੂਰਾ ਪਟਵਾਰਖਾਨੇ ਦੇ ਬਾਹਰੋਂ ਉੱਥੋਂ ਇਹਨੂੰ ਗਫਤਾਰ ਕੀਤਾ ਔਰ ਮਕਦਮਾ ਦਰਜ ਹੋ ਚੁੱਕਾ ਹੈ ਔਰ ਜਿਹੜਾ ਪਟਵਾਰੀ ਸੀਗਾ ਚਮਕੌਰ ਸਿੰਘ ਉਹ ਭਜਨ 'ਚ ਕਾਮਯਾਬ ਹੋ ਗਿਆ ਕਿਉਂਕਿ ਉਹ ਅੰਦਰ ਸੀਗਾ ਇਹ ਪੈਸੇ ਲੈਣ ਬਾਹਰ ਆ ਗਿਆ ਸੀਗਾ ਇਸ ਕਰਕੇ ਉਹ ਉਹ ਅਲਰਟ ਹੋ ਗਿਆ ਸੀ ਕਿਤੇ ਉਹ ਨਿਕਲ ਗਿਆ ਬਾਕੀ ਉਹਨੂੰ ਗਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਪਟਵਾਰੀ ਤੇ ਕਰਿੰਦਾ ਹੀ ਹੈ ਜਾਂ ਹੋਰ ਵੀ ਬੰਦੇ ਸ਼ਾਮਲ ਹੋਣੇ ਸੀ ਫਿਲਹਾਲ ਤਾਂ ਇਹ ਪਟਵਾਰੀ ਦਾ ਜਿਹੜਾ ਕਰਿੰਦਾ ਹੈਗਾ ਇਹ ਤਾਂ ਸ਼ਾਮਲ ਹੈਗਾ ਹੀ ਹੈ ਤੇ ਪਰਿਵਾਰੀ ਦਾ ਵੀ ਵਿੱਚ ਨਾਮਿਨੇਟਡ ਹੀ ਆ ਪਟਵਾਰੀ ਭੱਜਿਆ ਹੋਇਆ ਬਾਕੀ ਜਿਹੜਾ ਹੋਰ ਵੈਰੀਫਾਈ ਕੀਤਾ ਜਾ ਰਿਹਾ ਹੋਰ ਵੀ ਜਿਹੜਾ ਇਸ ਇਨਵੋਲਵ ਹੋਏਗਾ ਫਿਲਹਾਲ ਤਾਂ ਭਾਈ ਦੋਹਾਂ ਦੇ ਨਾਮ ਹੀ ਆਏ ਨੇ ਅਜੇ ਹੋਰ ਜਿਹੜਾ ਕੋਈ ਤਫ਼ਤੀਸ਼ ਅੱਗੇ ਆਏਗਾ ਉੱਤੇ ਬਣਦੀ ਕਾਰਵਾਈ ਕੀਤੀ ਹੈ ਜੀ ਸਾਹਿਬ ਕਿੰਨੇ ਪੈਸੇ ਕਿਨੇ ਮੰਗੇ ਸੀ ਇਹ 6000 ਰੁਪਏ ਮੰਗਿਆ ਸੀ ਉਹਨਾਂ ਨੇ 6000 ਦੇ ਚੀ ਟ੍ਰੈਪ ਹੋਇਆ ਔਰ ਰੈਡ ਹੈਂਡਰ ਨੇ ਨਾਨ ਸਰਕਾਰੀ ਗਵਾਦੀ ਹਾਜ਼ਰੀ ਚ ਅੱਜ ਗਿਆ ਨਵਨੀਤ ਸਿੰਘ ਦੀ ਰਿਪੋਰਟ